ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਹੋਸਟ ਐਂਡ ਦੋਸਤ Harinderjit Singh, ਤੇ ਅੱਜ ਅਸੀਂ ਗੱਲ ਕਰਾਂਗੇ ਆਪ ਗੌਰਮੈਂਟ ਦੀ। ਪੰਜਾਬ ਦੇ ਵਿੱਚ ਜਿਸ ਤਰ੍ਹਾਂ ਉਹ ਕੰਮ ਕਰ ਰਹੀ ਆ, ਸਾਰੇ ਪ੍ਰਸ਼ਾਸਨ ਨੂੰ ਦਾਅ 'ਤੇ ਲਾ ਕੇ ਕੰਮ ਕਰ ਰਹੀ ਆ, ਸਾਰੇ ਲਾਜ਼ ਨੂੰ ਦਾਅ 'ਤੇ ਲਾ ਕੇ ਕੰਮ ਕਰ ਰਹੀ ਆ। ਜਦੋਂ ਆਮ ਆਦਮੀ ਦੀ ਸਰਕਾਰ ਦਿੱਲੀ ਦੇ ਵਿੱਚ ਸੀ, ਸ਼ਾਇਦ ਤੁਹਾਨੂੰ ਯਾਦ ਨਹੀਂ ਹੋਵੇਗਾ ਜਾਂ ਤੁਸੀਂ ਯਾਦ ਕਰਨ ਦੀ ਕੋਸ਼ਿਸ਼ ਕਰੋ ਤਾਂ ਤੁਹਾਨੂੰ ਸ਼ਾਇਦ ਇਹ ਨਾਮ, ਇੱਕ ਵੀ ਨਾਮ ਨਹੀਂ ਲੱਭੇਗਾ ਜਿਹਦੇ ਵਿੱਚ ਤੁਹਾਨੂੰ ਕੋਈ ਪੰਜਾਬੀ ਦਿਖਦਾ ਹੋਵੇ। ਨਾ ਤਾਂ ਕੋਈ ਪੰਜਾਬੀ ਦਿੱਲੀ ਦੀ ਗੌਰਮੈਂਟ ਦੇ ਵਿੱਚ ਉਹਨਾਂ ਨੇ ਕੋਈ ਚੇਅਰਮੈਨ ਲਾਇਆ, ਨਾ ਕੋਈ ਮੰਤਰੀ ਲਾਇਆ, ਕਿਸੇ ਕਮੇਟੀ ਦਾ, ਕਿਸੇ ਲੋਕਲ ਕਮੇਟੀ ਦਾ ਵੀ ਮੈਂਬਰ ਨਹੀਂ ਲਾਇਆ। ਈਵਨ ਤੁਸੀਂ ਅਗਰ ਦੇਖਿਆ ਹੋਵੇਗਾ, ਪੰਜਾਬ ਸਾਹਿਤ ਅਕੈਡਮੀ ਜਿਹੜੀ ਦਿੱਲੀ ਦੇ ਵਿੱਚ ਹੈਗੀ ਆ, ਉਹਦਾ ਚੇਅਰਮੈਨ ਵੀ ਨੌਨ ਪੰਜਾਬੀ ਲਾਇਆ। ਅਤੇ ਹੁਣ ਜਦੋਂ ਇਹ ਲੋਕ ਪੰ ਉੱਥੋਂ ਬੋਰੀਆ ਬਿਸਤਰਾ ਬੰਨ੍ਹ ਕੇ ਦਿੱਲੀ ਦੇ ਲੋਕਾਂ ਨੇ ਇਹਨਾਂ ਨੂੰ ਪੰਜਾਬ ਭੇਜ ਦਿੱਤਾ, ਅਤੇ ਹੁਣ ਇਹਨਾਂ ਦੀ ਹਰ ਬੜੀ ਛੋਟੀ ਪੋਸਟ ਦੇ ਉੱਪਰ ਇਹਨਾਂ ਨੇ ਆਪਣੇ ਬੰਦੇ ਦਿੱਲੀਓਂ ਲਿਆ ਕੇ ਲਾਏ, ਉੱਤਰ ਪ੍ਰਦੇਸ਼ ਦੇ ਬੰਦੇ ਲਿਆ ਕੇ ਲਾਏ, ਦਿੱਲੀ ਦੇ ਬੰਦੇ ਲਿਆ ਕੇ ਲਾਏ, ਬਾਹਰ ਦੇ ਬੰਦੇ ਲਿਆ ਕੇ ਲਾਏ। ਹਰੇਕ ਐਮ ਐਲ ਏ ਦੇ ਨਾਲ ਇੱਕ ਇੱਕ ਬੰਦਾ ਇਹਨਾਂ ਦਾ ਦਿੱਲੀ ਤੋਂ ਆਇਆ ਹੈ। ਪੂਰਾ ਕੰਟਰੋਲ ਇਹਨਾਂ ਕੋਲ ਹੈਗਾ ਅਤੇ ਇਹਨਾਂ ਨੂੰ ਸ਼ਾਇਦ ਇਹ ਲੱਗਦਾ ਹੈ ਕਿ ਪੰਜਾਬੀ ਜਿਹੜੇ ਹੈਗੇ ਨੇ ਉਹ ਕੈਪੇਬਲ ਨਹੀਂ ਹੈਗੇ ਸਟੇਟ ਰਨ ਕਰਨ ਦੇ ਵਿੱਚ, ਜਾਂ ਪੰਜਾਬ ਦੇ ਕੋਲ ਉਹਨਾਂ ਉੱਦਾਂ ਦਾ ਟੈਲੈਂਟ ਨਹੀਂ ਹੈਗਾ। ਪਰ ਮੈਂ ਤੁਹਾਨੂੰ ਇੱਕ ਗੱਲ ਦੱਸ ਦੇਣਾ ਚਾਹੁੰਦਾ ਕਿ ਮੈਂ ਇਹ ਗੱਲਾਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਵੀ ਕੀਤੀਆਂ ਸੀ, ਕਿਉਂਕਿ ਮੈਂ ਦਿੱਲੀ ਰਹਿ ਕੇ ਆਇਆ, ਮੈਂ ਦਿੱਲੀ ਨੂੰ ਬਹੁਤ ਨੇੜਿਓਂ ਦੇਖਿਆ, ਇਹਨਾਂ ਦੇ ਕੰਮ ਕਰਨ ਦੇ ਸਟਾਈਲ ਨੂੰ ਬਹੁਤ ਨੇੜਿਓਂ ਦੇਖਿਆ। ਇਹਨਾਂ ਦਾ ਹਰ ਪ੍ਰੋਜੈਕਟ ਉੱਥੇ ਫੇਲ ਹੋਇਆ, ਇਹਨਾਂ ਨੇ ਕੋਈ ਡਿਵੈਲਪਮੈਂਟ ਨਹੀਂ ਕੀਤੀ, ਸਿਰਫ ਉੱਥੇ ਰੰਗ ਰੋਗਨ ਕੀਤਾ ਸਕੂਲਾਂ ਨੂੰ, ਉਹੀ ਰੰਗ ਰੋਗਨ ਇਹ ਉਰੇ ਕਰ ਰਹੇ ਨੇ। ਕੋਈ ਨਵਾਂ ਸਕੂਲ ਨਹੀਂ ਬਣਾਇਆ ਇਹਨਾਂ ਨੇ, ਕੋਈ ਨਵਾਂ ਓਵਰ ਬ੍ਰਿਜ ਨਹੀਂ ਬਣਾਇਆ। ਦਿੱਲੀ ਦੀ ਟਰੈਫਿਕ ਦੀ ਸਮੱਸਿਆ ਪਿਛਲੇ ਸੱਤ ਅੱਠ ਸਾਲਾਂ ਦੇ ਵਿੱਚ ਹਿਊਜ ਹੋ ਗਈ ਹੈ। ਅਤੇ ਉਸ ਤੋਂ ਇਲਾਵਾ ਵੀ ਅਗਰ ਇਹਨਾਂ ਦਾ ਜਿਹੜਾ ਕੰਮ ਦਾ ਉੱਥੇ ਜਿਹੜੀ ਇਹਨਾਂ ਦੀ ਸ਼ਬਦਾਵਲੀ ਹੁੰਦੀ ਸੀ ਪੰਜਾਬੀਆਂ ਪ੍ਰਤੀ, ਉਹ ਬੜੀ ਮੰਦਭਾਗੀ ਸ਼ਬਦਾਵਲੀ ਹੁੰਦੀ ਸੀ ਅਤੇ ਇਹਨਾਂ ਦੀ ਇੱਕ ਤਕੀਆ ਕਲਾਮ ਹੀ ਹੋਇਆ ਕਰਦਾ ਸੀ ਪੰਜਾਬੀਆਂ ਦੇ ਲਈ, ਜਿੱਦਾਂ ਅਸੀਂ ਬਾਰਾਂ ਵਜੇ ਵਾਲੀ ਲੋਕ ਯੂ ਗੱਲ ਯੂਜ਼ ਕਰਦੇ ਨੇ। ਅਤੇ ਮੇਰੀ ਪੰਜਾਬ ਦੇ ਲੋਕਾਂ ਨੂੰ ਵੀ ਇਹ ਅਰਜ਼ ਹੈ, ਇਹ ਹੈ ਕਿ ਤੁਸੀਂ ਥੋੜ੍ਹਾ ਜਿਹਾ ਆਪਦਾ ਦਿਮਾਗ ਵਰਤੋ। ਤੁਹਾਡੇ ਸਿਰਾਂ 'ਤੇ ਪੱਗਾਂ ਨੇ, ਤੁਹਾਡੇ ਅੰਦਰ ਜ਼ਮੀਰ ਹੈਗਾ ਅਤੇ ਤੁਸੀਂ ਇਹਨਾਂ ਦੇ ਝਾੜੂ ਵਾਲੇ ਫੀਤੇ ਗਲ 'ਚ ਪਾ ਕੇ ਕਿਵੇਂ ਘੁੰਮ ਸਕਦੇ ਹੋ? ਤੁਹਾਨੂੰ ਝਾੜੂ ਦਾ ਫੀਤਾ ਪਾ ਕੇ ਗਲ ਦੇ ਵਿੱਚ ਤੁਹਾਡੀ ਆਤਮਾ ਕਿਵੇਂ ਤੁਹਾਨੂੰ ਜਵਾਬ ਨੂੰ ਜਵਾਬ ਦੇ ਪਾਓਗੇ ਤੁਸੀਂ ਆਤਮਾ? ਦੂਜੀ ਗੱਲ, ਹਜੇ ਵੀ ਸਾਰੇ ਪੰਜਾਬ ਦੇ ਲੋਕਾਂ ਨੂੰ ਮੇਰੀ ਬੇਨਤੀ ਹੈ ਕਿ ਤੁਹਾਨੂੰ ਕਿਤੇ ਵੀ ਕੋਈ ਵੀ ਆਮ ਆਦਮੀ ਪਾਰਟੀ ਦਾ ਸਪੋਰਟਰ ਤੁਹਾਡੇ ਗੁਆਂਢ ਦੇ ਵਿੱਚ, ਤੁਹਾਡਾ ਗੁਆਂਢੀ ਹੈ, ਤੁਹਾਡਾ ਪੜੋਸੀ ਹੈ, ਤੁਹਾਡੇ ਮੁਹੱਲੇ ਦੇ ਵਿੱਚ, ਜਾਂ ਤੁਸੀਂ ਜਾਣਦੇ ਹੋਵੋਗੇ, ਮੈਂ ਇੱਕ ਬੇਨਤੀ ਸਾਰੇ ਪ- ਪੰਜਾਬ ਦੇ ਲੋਕਾਂ ਨੂੰ ਕਰਦਾ ਕਿ ਤੁਸੀਂ ਇਹਨਾਂ ਦੇ ਸਪੋਰਟਰਾਂ ਨੂੰ ਇੱਕ ਇੱਕ ਫੁੱਲ ਦੇ ਕੇ ਆਓ ਆਪਦੇ ਘਰ, ਇਹਨਾਂ ਨੂੰ ਫੁੱਲ ਦੇ ਕੇ ਕਹੋ ਕਿ ਰੱਬ ਤੈਨੂੰ ਮੱਤ ਬਖਸ਼ੇ। ਸ਼ਾਇਦ ਤੁਸੀਂ ਇਹਨਾਂ ਦੇ ਘਰੇ ਫੁੱਲ ਲੈ ਕੇ ਆਵੋਗੇ ਜਾਂ ਫੁੱਲ ਦੇ ਕੇ ਆਵੋ, ਇਹਨਾਂ ਨੂੰ ਰੱਬ ਮੱਤ ਬਖਸ਼ੇ ਅਤੇ ਇਹ ਪੰਜਾਬ ਦੇ ਨਾਲ ਖੜ੍ਹਨ ਅਤੇ ਪੰਜਾਬ ਦਾ ਭਲਾ ਸੋਚਣ।